ਬਾਪੂ ਤਾਂ ਬਾਪੂ ਹੁੰਦਾ ਬਾਈ, ਵੀਡੀਓ ਸੁਣੋ, ਗੱਲ ਸਮਝਾਈਏ। ਇੱਕ ਪਿੰਡ ਦੇ ਵਿੱਚ ਨੌਜਵਾਨ ਕਬੱਡੀ ਖੇਡਦਾ ਹੁੰਦਾ ਬਾਈ, ਤੇ ਕਬੱਡੀ ਦੇ ਵਿੱਚ ਬਹੁਤ ਮੰਨ ਕੇ ਚੱਲੋ ਇਨਾਮ ਜਿੱਤ ਕੇ ਲਿਆਉਂਦਾ। ਤੇ ਇੱਕ ਦਿਨ ਉਹ ਕੱਪ ਜਿੱਤ ਕੇ ਲਿਆਉਂਦਾ ਕਬੱਡੀ ਦੇ ਵਿੱਚੋਂ। ਕਬੱਡੀ 'ਚੋਂ ਕੱਪ ਜਿੱਤ ਕੇ ਜਦੋਂ ਪਿੰਡ ਆਉਂਦਾ ਨਾ, ਸਾਰਾ ਪਿੰਡ ਬੱਲੇ ਬੱਲੇ ਕਰਦਾ, ਵਾਹ ਜੀ ਵਾਹ, ਬੜਾ ਫਲਾਨੇ ਸਿਉਂ ਦਾ ਪੋਤਾ ਹੈ, ਫਲਾਨੇ ਸਿਉਂ ਦਾ ਪੁੱਤ ਹੈ ਵੀ ਕਬੱਡੀ 'ਚ ਕੱਪ ਜਿੱਤ ਕੇ ਲਿਆਇਆ। ਤੇ ਜਦੋਂ ਉਹ ਘਰੇ ਆਉਂਦਾ, ਚਾਈ ਚਾਈ ਭੱਜਾ ਆਉਂਦਾ ਤੇ ਆ ਕੇ ਕਹਿੰਦਾ, "ਬਾਪੂ, ਮੈਂ ਕੱਪ ਜਿੱਤ ਕੇ ਲਿਆਇਆ।" ਉਹ ਕਹਿੰਦਾ, "ਫਿਰ ਇਹ ਕਿੱਡੀ ਕੁ ਗੱਲ ਹੈ, ਸਾਰਿਆਂ ਦੇ ਧੀ ਪੁੱਤ ਹੀ ਜਿੱਤ ਕੇ ਲਿਆਉਂਦੇ ਆ, ਤੂੰ ਕੀ ਲਹਿਦਾ ਜਿੱਤ ਕੇ ਲਿਆਇਆ? ਜਾ ਤਾਰੇ ਨੂੰ ਪਰੇ ਤੇ ਪਸ਼ੂਆਂ ਨੂੰ ਕੱਖ ਪਾ, ਨੀਰਾ ਪਾ।" ਉਹਨੇ ਕਿਹਾ, ਯਾਰ ਬਾਪੂ ਨੇ ਯਾਰ ਆਪਣੀ ਗੱਲ ਨੂੰ ਜਮੀਂ ਛੋਟੀ ਜਿਹੀ ਲੈਤੀ ਯਾਰ ਗੱਲ ਜਮਾਂ ਆਪਣੀ ਤਾਂ ਯਾਰ, ਆਪਣਾ ਸਾਰਾ ਪਿੰਡ ਆਪਣੀ ਚਰਚਾ ਕਰੀ ਜਾਂਦਾ, ਬੱਲੇ ਬੱਲੇ ਕਰੀ ਜਾਂਦਾ, ਤੇ ਬਾਪੂ ਨੇ ਜਮੀਂ ਛੋਟੀ ਜਿਹੀ ਗੱਲ ਹੀ ਲਈ ਆਪਣੀ ਇਹ। ਚਲੋ, ਉਹ ਭਾਈ ਐਂ ਕਰਦੇ ਕਰਾਉਂਦੇ ਮਹੀਨੇ ਡੇਢ ਮਹੀਨੇ ਬਾਅਦ ਤੇ ਭਾਈ ਫੇਰ ਕੱਪ ਜਿੱਤ ਕੇ ਲਿਆਉਂਦਾ, ਫੇਰ ਸਾਰਾ ਪਿੰਡ ਬੱਲੇ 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 ਕਰਦਾ ਭਾਈ, ਸਾਰਾ ਪਿੰਡ ਸ਼ਾਬਾਸ਼ ਦਿੰਦਾ। ਤੇ ਉਹ ਫੇਰ ਭਾਈ ਉਹ ਭੱਜ ਕੇ ਜਾਂਦਾ ਵੀ ਯਾਰ ਉਹ ਹੱਥ ਕਿੱਥੇ ਹੈ ਜਿਹੜਾ ਮੇਰੇ ਬਾਪੂ ਦਾ ਹੈ, ਵੀ ਉਹਨੇ ਕਿਉਂ ਨਹੀਂ ਸ਼ਾਬਾਸ਼ ਦਿੱਤੀ? ਘਰੇ ਭੱਜ ਕੇ ਜਾਂਦਾ ਵੀ ਹੁਣ ਤਾਂ ਦੂਜੀ ਵਾਰ ਹੈ ਵੀ ਯਾਰ ਸ਼ਾਬਾਸ਼ ਪਿੰਡ 'ਚ ਆ ਕੇ ਮੈਨੂੰ ਦੇਣੀ ਸੀ ਵੀ ਫਲਾਨੇ ਸਿਉਂ ਦਾ ਪੋਤਾ ਬਾਈ, ਫਲਾਨੇ ਸਿਉਂ ਦਾ ਪੋਤਾ, ਮੇਰਾ ਪੋਤਾ ਹੈ ਵੀ ਅੱਜ ਕੱਪ ਜਿੱਤ ਕੇ ਲਿਆਇਆ, ਵੀ ਉਹ ਹੱਥ ਕਿੱਥੇ ਆ? ਭੱਜ ਕੇ ਜਾਂਦਾ, ਕਹਿੰਦਾ, "ਬਾਪੂ, ਦੁਬਾਰੇ ਕੱਪ ਜਿੱਤ ਕੇ ਲਿਆਇਆ, ਇਹ ਕਿੱਡੀ ਕੁ ਗੱਲ ਹੈ?" ਕਹਿੰਦਾ, "ਜਾ ਪਸ਼ੂਆਂ ਨੂੰ ਪਾਣੀ ਪਿਆ।" ਉਹਨੇ ਆਖਿਆ ਯਾਰ ਵੀ ਯਾਰ ਆਪਣੀ ਗੱਲ ਨੂੰ ਇਹਨੇ ਜਮੀਂ ਜਰਾ ਹੀ ਨਹੀਂ ਸਮਝੀ ਯਾਰ, ਜਮੀਂ ਛੋਟੀ ਜਿਹੀ ਗੱਲ ਹੀ ਸਮਝੀ। ਤੇ ਉਹਨੇ ਬਾਪੂ ਸੋਚਦਾ ਵੀ ਜੇ ਅੱਜ ਮੈਂ ਇਹਨੂੰ ਸ਼ਾਬਾਸ਼ ਦੇ ਤੀ ਵੀ ਐਂ ਕਹਿ ਤਾ ਵਾਹ ਵਾਹ ਵਾਹ, ਚੋਬਰਾ ਬੱਲੇ ਬੱਲੇ ਕਰਾਤੀ ਪਿੰਡ 'ਚ ਮੇਰੀ, ਤਾਂ ਇਹ ਇੱਥੇ ਹੀ ਰੁਕ ਜੂਗਾ, ਇਹਨੇ ਅੱਗੇ ਨਹੀਂ ਵਧਣਾ। ਉਹ ਐਂ ਸੋਚਦਾ। ਤੇ ਜੇ ਅੱਜ ਮੈਂ ਇਹਦੀ ਗੱਲ ਨੂੰ ਐਂ ਕਹਿੰਦਾ ਰਿਹਾ, ਕੋਈ ਗੱਲ ਨਹੀਂ, ਕਿੱਡੀ ਗੱਲ ਹੈ, ਇਹ ਹੋਰ ਤਿਆਰੀ ਕਰੂਗਾ, ਹੋਰ ਮੰਨ ਲਓ ਮਿਹਨਤ ਕਰੂਗਾ ਵੀ ਯਾਰ ਮੇਰਾ ਇੱਕ ਦਿਨ ਬਾਪੂ ਮੈਨੂੰ ਸ਼ਾਬਾਸ਼ ਦੇਵੇ, ਵੀ ਉਹਦੇ 'ਚ ਅੱਜ ਹੋਰ, ਅੱਜ ਹੋਰ, ਅੱਜ ਹੋਰ ਕਰਦਾ ਕਰਦਾ ਸਾਰੇ ਸੰਸਾਰ 'ਚ ਧੁੰਮਾਂ ਪਾ ਦੂਗਾ, ਸਾਰੇ ਸੰਸਾਰ ਦੇ ਵਿੱਚ ਨਾਂ ਚਮਕਾ ਦੂਗਾ। ਇਹ ਗੱਲ ਹੈ ਬਾਈ ਜੀ, ਬਾਪੂ ਹੁੰਦੇ ਨਾ ਜਿਹੜੇ, ਬਾਪੂ ਆਪਾਂ ਨੂੰ ਪਿਆਰ ਤਾਂ ਬਹੁਤ ਕਰਦੇ ਹੁੰਦੇ ਆ, ਕਦੇ ਜ਼ਹਿਰ ਜੱਗਰ ਕਰਕੇ ਨਹੀਂ ਆਪਾਂ ਨੂੰ ਵਿਖਾਉਂਦੇ। ਤੁਸੀਂ ਇਹ ਨਾ ਗੱਲ ਸਮਝਿਆ ਕਰੋ ਵੀ ਆਪਾਂ ਇਹ ਗੇਮ ਖੇਡਦੇ ਹਾਂ ਛੋਟੀ ਜਿਹੀ, ਜਾਂ ਕੋਈ ਬਿਜ਼ਨਸ ਕਰਦੇ ਹਾਂ, ਜਾਂ ਖੇਤੀਬਾੜੀ ਕਰਦੇ ਹਾਂ, ਜੇ ਆਪਾਂ ਉਹਦੇ 'ਚ ਵਧੀਆ ਕਰਦੇ ਹਾਂ ਤੇ ਵੀ ਆਪਾਂ ਨੂੰ ਆਪਣਾ ਮਾਂ ਪਿਓ ਸਲਾਹੁੰਦਾ ਨਹੀਂ, ਤਾਂ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ। ਤੇ ਜੇ ਤੁਹਾਨੂੰ ਉਹਨੇ ਛੋਟੀ ਜਿਹੀ ਗੱਲ ਤੇ ਇੱਕ ਸਲਾਹ ਤਾ ਵੀ ਯਾਰ ਮੇਰੇ ਪੋਤੇ ਵਰਗਾ ਜਾਂ ਮੇਰੇ ਪੁੱਤ ਵਰਗਾ ਕੋਈ ਕੰਮ ਨਹੀਂ ਕਰ ਸਕਦਾ, ਤਾਂ ਤੁਸੀਂ ਉਸੇ ਕੰਮ ਜੋਗੇ ਹੀ ਰਹਿ ਜਾਓਗੇ। ਓਨਾ ਕੁ ਬਸ ਤੁਹਾਡਾ ਦਿਮਾਗ ਉੱਥੇ ਹੀ ਡਿਸਕਸ ਕਰਨ ਲੱਗ ਜਾਓ, ਉਹਦੇ ਅੱਗੇ ਨਹੀਂ ਵੱਧਦਾ। ਤੇ ਜੇ ਨਾ ਤੁਹਾਨੂੰ ਸਲਾਹਿਆ, ਤੁਹਾਨੂੰ ਐਂ ਹੋਊਗਾ ਚਿੱਤ 'ਚ ਵੀ ਯਾਰ ਆਪਾਂ ਨੂੰ ਮਾਂ ਪਿਓ ਆਪਣਾ ਕਿਉਂ ਨਹੀਂ ਸਲਾਹੁੰਦਾ ਯਾਰ, ਆਪਣਾ ਦਾਦਾ ਦਾਦੀ ਆਪਾਂ ਨੂੰ ਕਿਉਂ ਨਹੀਂ ਸਲਾਹੁੰਦਾ। ਤੇ ਉਹ ਮੰਨ ਕੇ ਚੱਲੋ ਤੁਸੀਂ ਉਦੋਂ ਚੰਗਾ ਕਰਦੇ ਕਰਦੇ ਕਰਦੇ, ਚੰਗਾ ਕਰਦੇ ਕਰਦੇ ਇੱਕ ਦਿਨ ਉਹ ਬੁਲੰਦੀਆਂ ਨੂੰ ਛੂਹ ਜਾਓਗੇ ਤੇ ਵਾਕਈ ਵੀ ਉਹਨਾਂ ਨੂੰ ਅਣਸਰਦੇ ਨੂੰ ਮੰਨ ਲਾ ਹੱਥ ਤੁਹਾਡੇ ਸਿਰ 'ਤੇ ਧਰਨਾ ਪਊਗਾ ਵੀ ਮੇਰੇ ਪੋਤੇ ਵਰਗਾ ਇਸ ਦੁਨੀਆ ਦੇ ਵਿੱਚ ਕੋਈ ਹੈ ਨਹੀਂ। ਤੇ ਉਹ ਮੁੰਡੇ ਨੂੰ ਅਹਿਸਾਸ ਉਦੇ ਹੋਇਆ ਜਿੱਦੇ ਉਹਦਾ ਜਨਾਜ਼ਾ ਮੋਢੇ 'ਤੇ ਧਰ ਲਿਆ ਵੀ ਮੇਰਾ ਬਾਪੂ ਸਲਾਹੁੰਦਾ ਤਾਂ ਮੈਨੂੰ ਬਹੁਤ ਸੀ। ਜਿੱਦੇ ਮੈਂ ਕੱਪ ਜਿੱਤ ਕੇ ਲਿਆਉਂਦਾ ਸੀਗਾ ਟੂਰਨਾਮੈਂਟ ਦੇ ਵਿੱਚੋਂ, ਸਾਰਿਆਂ ਨੂੰ ਜੈਕਾਰਾ ਪਹਿਲਾਂ ਮੇਰਾ ਬਾਪੂ ਲਾਉਂਦਾ ਹੁੰਦਾ ਸੀਗਾ ਲੋਕਾਂ 'ਚ ਖੜ੍ਹਿਆ। ਅਤੇ ਗੱਲ ਕਰ ਵੀ ਮੈਨੂੰ ਕਦੇ ਉਹਨੇ ਜੱਗਰ ਜ਼ਹਿਰ ਕਰਕੇ ਵੀ ਮੈਨੂੰ ਸ਼ਾਬਾਸ਼ ਨਹੀਂ ਦਿੱਤੀ ਵੀ ਮੇਰਾ ਪੁੱਤ ਕਿਤੇ ਇੱਥੋਂ ਜੋਗਾ ਹੀ ਨਾ ਰਹਿ ਜੇ, ਇੰਨੇ ਹੀ ਨਾ ਰਹਿ ਜੇ, ਜੇ ਅੱਜ ਸਲਾਹ ਤਾ। ਇਹ ਗੱਲ ਆ ਬਾਈ ਜੀ। ਤੁਹਾਡਾ ਬਾਈ ਬਿੱਟੂ। ਵੀਡੀਓ ਕਿਵੇਂ ਲੱਗੀ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ।